ਆਡੀਅੰਸ ਮੈਨੂੰ ਪਿਆਰ ਵੀ ਕਰਦੀ ਹੈ ਨਾ, ਹੇਟ ਵੀ ਕਰਦੀ ਹੈ। ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ ਹੈ, ਮੈਨੂੰ ਬੜੇ ਜਣੇ ਬੋਲਦੇ ਆ। ਇੰਨੀ ਔਕਾਤ ਨਹੀਂ ਸੀ ਉਹ ਮੇਰੇ ਮੂੰਹ ਤੇ ਗੱਲ ਕਰੇ।
अभी मजा आएगा ना भिड़ो।
ਸਰਪ੍ਰਾਈਜ਼ ਆ ਤੁਹਾਡੇ ਲਈ। ਐਂ ਦੱਸੋ ਕਿਵੇਂ ਲੱਗੇ? ਤੁਸੀਂ ਤਾਂ ਨਹੀਂ ਲਿਆਏ ਮੇਰੇ ਵਾਸਤੇ, ਮੈਂ ਤਾਂ ਲਿਆਈ ਚਾਕਲੇਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਮਹਿਕਪ੍ਰੀਤ ਕੌਰ ਦੇ ਨਾਲ। ਕਹਿੰਦੇ ਕਿ ਮਹਿਕਪ੍ਰੀਤ ਕੌਰ ਨੇ ਰਿਪਲਾਈ ਦੇਣ ਵਾਲੀ ਨੇਰੀ ਲਿਆ ਛੱਡੀ ਆ। ਘੱਟੋ ਘੱਟ ਅੱਠ ਤੋਂ ਦਸ ਵੀਡੀਓਜ਼ ਪਾ ਰੱਖੀਆਂ। ਤੁਸੀਂ ਵੀ ਚੈੱਕ ਕਰੋ ਇੱਕ ਵਾਰ ਟਾਈਟਲਸ। ਲੋਕ ਕਹਿੰਦੇ ਬੋਲਦੀ ਕਿਵੇਂ ਆ, ਜੋ ਬੋਲਣਾ ਬੋਲੋ, ਮੈਨੂੰ ਫਰਕ ਨਹੀਂ ਪੈਂਦਾ। ਆਏ ਵੱਡੇ ਹੇਟਰ ਮੈਨੂੰ ਸੁਧਾਰਨ ਵਾਲੇ, ਨਹੀਂ ਸੁਧਰਨਾ ਲਾ ਲਵੋ ਜ਼ੋਰ। ਨੈੱਟ ਤੇ ਮੈਨੂੰ ਮਾੜਾ ਬੋਲਦੇ, ਹੈ ਤੁਹਾਡੀ ਔਕਾਤ ਸਾਡੇ ਘਰ ਆ ਕੇ ਗਲਤ ਬੋਲਣ ਦੀ? ਮੇਰੀ ਵੀਡੀਓਜ਼ ਦੀ ਕਮਾਈ ਖਾਂਦੇ, ਮੇਰੀ ਬਦਨਾਮੀ ਕਰਦੇ, ਸ਼ਰਮ ਕਰੋ ਥੋੜੀ। ਜੇ ਨਫ਼ਰਤ ਕਰਨ ਵਾਲੇ ਬਹੁਤ ਆ ਤਾਂ ਪਿਆਰ ਕਰਨ ਵਾਲੇ ਵੀ ਬਹੁਤ ਆ। ਮਤਲਬ ਕਿ ਹੁਣ ਮਹਿਕਪ੍ਰੀਤ ਨੂੰ ਪਤਾ ਲੱਗ ਗਿਆ ਕਿ ਕੰਟਰੋਵਰਸੀ ਕਰਕੇ ਵਿਊਜ਼ ਜ਼ਿਆਦਾ ਆਉਂਦੇ ਆ ਤੇ ਮੇਰੇ ਪਹਿਲਾਂ ਵਾਲੇ ਬੋਰਿੰਗ ਵਲੌਗਸ ਕੋਈ ਨਹੀਂ ਸੀ ਦੇਖਦਾ, ਇਸੇ ਲਈ ਮਹਿਕ ਨੇ ਪੰਗੇ ਲੈਣੇ ਫਿਰ ਸ਼ੁਰੂ ਕਰਤੇ। ਮੀਨਸ ਕਿ ਬੇਸ਼ਰਮ ਹੋਣਾ ਮਨਜ਼ੂਰ ਆ, ਪਰ ਵਿਊਜ਼ ਨਹੀਂ ਘਟਣੇ ਚਾਹੀਦੇ। ਚਲੋ ਫਿਰ ਕਰਦੇ ਆ ਮਹਿਕ ਦੇ ਰਿਪਲਾਈ ਚੈੱਕ।
ਸੋ ਕਹਿੰਦੇ ਆਪਾਂ ਜੋ ਕਿਸੇ ਕੰਮ ਤੋਂ, then ਦੇਖੋ ਬਾਹਰ ਦਾ ਵਿਊ ਕਰੋ ਚੈੱਕ। ਤੇ ਅੱਜ ਮੈਂ ਕੀਤੀ ਉੱਪਰ ਵੀਡੀਓ ਨੂੰ ਸਟਾਰਟਿੰਗ ਵੀ
ਕਰ ਲੋ ਜੀ ਵਿਊ ਚੈੱਕ। ਜੇ ਕੈਮਰਾ ਇੱਕ ਥਾਂ ਤੇ ਟਿਕਾਏਂਗੀ ਤਾਂ ਹੀ ਵਿਊ ਚੈੱਕ ਹੋਊਗਾ। ਬਾਕੀ ਅੱਜ ਮਹਿਕ ਨੇ ਉੱਪਰ ਵੀਡੀਓ ਨੂੰ ਸਟਾਰਟ ਕੀਤੀ ਆ।
ਮੈਂ ਕੀਤੀ ਉੱਪਰ ਵੀਡੀਓ ਨੂੰ ਸਟਾਰਟ।
ਜਿਹੋ ਜੇ ਤੂੰ ਵੀਡੀਓ ਦੀ ਸਟਾਰਟਿੰਗ ਕਰਨ ਲੱਗੀ ਨੇ ਰੰਗ ਲਾ ਤੇ, ਉਹੋ ਜੇ ਤੂੰ ਵੀਡੀਓ ਦੀ ਰਿਪਲਾਈ ਵਿੱਚ ਲਾ ਦੇਂਗੀ।
ਕੰਮ ਤੇ ਆਈ ਸੀ ਮੈਂ।
ਭੈਣੇ, ਕੰਮ ਤੇ ਆਈ ਸੀ ਕਿ ਕੰਮ ਤੋਂ ਆਈ ਸੀ? ਗੱਲ ਕੀ ਆ ਜਿਹੜੀ ਤੇਰੀ ਜੀਭ ਹੀ ਨਹੀਂ ਉਲਟਦੀ?
ਸੋ ਐਵਰੀਵਨ, ਆਪਾਂ ਅੱਜ ਆਏ ਸੀ ਕੋਠੇ ਤੇ। ਯਾਰ ਉਹ ਬੋਲੀ ਜਾਂਦੇ ਆ ਮਾਈਕ ਜਾ।
ਜਾ ਭਰਾਵਾ, ਬੰਦ ਕਰਵਾ ਕੇ ਆ ਸਪੀਕਰ। ਜੇ ਇਧਰ ਮਹਿਕ ਦਾ ਵਲੌਗ ਨਾ ਬਣਿਆ, ਬਹੁਤ ਵੱਡਾ ਘਾਟਾ ਪੈ ਜਾਊਗਾ ਯੂਥ ਨੂੰ। ਬਾਕੀ ਉਹਨਾਂ ਦੀ ਸੈਲੀਬ੍ਰੇਸ਼ਨ ਦਾ ਕੀ ਆ, ਉਹ ਤਾਂ ਬਾਅਦ ਚ ਵੀ ਹੋ ਜੂਗੀ।
ਗੱਲ ਆ ਨਾ। ਹੋਰ ਹਵਾ ਤੇ ਉੱਡਦਾ ਹੁੰਦਾ।
ਨਹੀਂ ਭੈਣੇ, ਬਿਜਲੀ ਤੇ ਉੱਡਦਾ। ਕਿਹੜੀ ਦੁਨੀਆ ਤੇ ਰਹਿਨੀ ਆ ਤੂੰ?
ਵਨ ਆਪਾਂ ਮੈਂ ਹਜੇ ਸ਼ਾਰਟ ਵੀਡੀਓ ਵੀ ਵਗੈਰਾ ਨਹੀਂ ਬਣਾ ਸਕੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਸੀਗਾ। ਤੇ ਬਾਕੀ ਮੇਰਾ ਮੈਸੇਜ ਹੈ ਸਭ ਨੂੰ ਛੋਟਾ ਜਿਹਾ, ਠੀਕ ਆ, ਹੇਟਰਾਂ ਨੂੰ ਵੀ। ਫਿਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ ਆ।
ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ ਆ।
ਪਹਿਲੀ ਗੱਲ, ਜੋ ਹੁੰਦਾ ਜ਼ੋ ਨਹੀਂ ਹੁੰਦਾ। ਤੈਨੂੰ ਤਾਂ ਇਹ ਨਹੀਂ ਪਤਾ ਹੁੰਦਾ ਕਿ ਮੈਂ ਬੋਲ ਕੀ ਰਹੀ ਆ, ਲਾਈਫ ਦਾ ਪਤਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ।
ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ?
ਨਹੀਂ ਨਹੀਂ, ਆਏਂ ਤਾਂ ਤੂੰ ਪੱਕੀ ਢੀਠ ਆ। ਬਾਕੀ ਜੇ ਤੂੰ ਸੁਧਰ ਜੇਂਗੀ ਉਹਦੇ 'ਚ ਤੇਰਾ ਫਾਇਦਾ, ਜੇ ਤੂੰ ਨਾ ਸੁਧਰੇਂਗੀ ਉਹਦੇ 'ਚ ਫਿਰ ਸਾਡਾ।
Oh my God! Wow!
ਫੈਸਲਾ ਤੇਰੇ ਹੱਥ 'ਚ ਹੀ ਆ।
ਠੀਕ ਹੈ ਨਾ? ਬਾਕੀ ਬਹੁਤ ਜਾਣੇ ਪਿਆਰ ਵੀ ਕਰਦੇ ਆ, ਮੈਂ ਇਹ ਨਹੀਂ ਕਹਿੰਦੀ ਸਾਰੇ ਹੀ ਮੈਨੂੰ ਮੇਰੇ ਮੈਂ ਕਹਿੰਦੀ ਆ ਹੇਟ ਹੀ ਕਰਦੇ ਆ। ਨਹੀਂ ਯਾਰ, ਜਿੰਨੀ ਆਡੀਅੰਸ ਮੈਨੂੰ ਪਿਆਰ ਵੀ ਕਰਦੀ ਹੈ ਨਾ, ਹੇਟ ਵੀ ਕਰਦੀ ਹੈ।
ਕੀ ਬੋਲੀ ਜਾਨੀ ਆ, ਅੱਜ ਪੱਕਾ ਤੇਰਾ ਦਿਮਾਗ ਘੁੰਮਿਆ ਪਿਆ। ਕਹਿੰਦੀ ਜਿੰਨੀ ਆਡੀਅੰਸ ਮੈਨੂੰ ਪਿਆਰ ਕਰਦੀ ਆ ਨਾ, ਓਨੀ ਹੇਟ ਵੀ ਕਰਦੀ ਆ।
ਤੇ ਆਪਾਂ ਕੋਈ ਵੀ ਕੰਮ ਕਰ ਰਹੇ ਹੁੰਨੇ ਆ ਨਾ, ਤਾਂ ਲੋਕ ਕਹਿੰਦੇ ਆ ਕਿ ਇਹ ਤੂੰ ਕੰਮ ਨਹੀਂ ਕਰਨਾ। ਕਰੋ, ਲੋਕਾਂ ਦੀ ਨਾ ਸੁਣੋ, ਆਪਣਾ ਤੁਹਾਨੂੰ ਜੋ ਚੰਗਾ ਲੱਗਦਾ। ਹਰ ਇੱਕ ਬੰਦੇ ਨੂੰ ਆਪਣੀ ਲਾਈਫ ਦਾ ਪਤਾ ਹੁੰਦਾ।
ਹੁਣ ਜੇ ਕਿਸੇ ਬੰਦੇ ਨੂੰ ਚੋਰੀ ਕਰਨਾ ਚੰਗਾ ਲੱਗਦਾ ਹੋਵੇ ਤੇ ਉਹਨੂੰ ਲੋਕ ਰੋਕਣ ਵੀ ਨਾ ਤੇ ਗਲਤ ਵੀ ਨਾ ਕਹਿਣ।
कुछ भी।
ਸੋ ਐਵਰੀਵਨ, ਮੈਂ ਤਾਂ ਸ਼ਾਰਟ ਵੀਡੀਓ ਵੀ ਨਹੀਂ ਬਣਾ ਸਕੀ ਕਿਉਂਕਿ ਹੁਣ ਮੈਨੂੰ ਐ ਸੀ ਕਿ ਬਸ ਮੈਂ ਇਦਾਂ ਹੀ ਬੋਲਾਂ।
ਕਿਉਂਕਿ ਤੈਨੂੰ ਪਤਾ ਚੱਲ ਗਿਆ ਨਾ ਕਿ ਰੀਲਸ ਤੇ ਤਾਂ ਥੋੜੀ ਬਹੁਤ ਮਿਹਨਤ ਲੱਗਦੀ ਆ, ਪਰ ਇਦਾਂ ਬੋਲ ਕੇ ਕਿਸੇ ਨਾਲ ਕੰਟਰੋਵਰਸੀ ਕਰਨ 'ਚ ਬਿਲਕੁਲ ਵੀ ਨਹੀਂ। ਨਾਲੇ ਬੈਠ ਕੇ ਆਰਾਮ ਨਾਲ ਰਿਪਲਾਈ ਹੋ ਜਾਂਦਾ, ਨਾਲੇ ਡਾਲਰ ਆ ਜਾਂਦੇ ਆ ਤੇ ਨਾਲੇ ਕੋਈ ਵੀ ਐਡੀਟਿੰਗ ਕਰਨ ਦੀ ਲੋੜ ਨਹੀਂ ਪੈਂਦੀ। ਜੋ ਬੋਲਿਆ ਗਿਆ, ਜਿਵੇਂ ਬੋਲਿਆ ਗਿਆ, ਇੱਕੋ ਵਾਰ ਬਸ ਠੀਕ ਆ।
ਸੋ ਬਾਕੀ ਰਹੀ ਗੱਲ ਨਾ, ਇੱਕ ਮੈਂ ਤੁਹਾਨੂੰ ਗੱਲ ਦੱਸਦੀ ਆ, ਕਿਸੇ ਨਾ ਕੋਈ ਕੁੜੀ ਸੀਗੀ, ਮਤਲਬ ਤੁਸੀਂ ਲਾ ਲਓ,
ਸਾਡੇ ਕੋਲੇ ਕਿਹੜੀਆਂ ਸੁਪਰ ਪਾਵਰਸ ਆ ਜੀਹਤੋਂ ਅਸੀਂ ਆਪੇ ਹੀ ਲਾ ਲਈਏ।
ਕੁੜੀ ਦਾ ਦੇਖੇਗੀ ਤਾਂ ਹੈਗੀ ਮੇਰੇ ਵਲੌਗ, ਬਟ ਉਹਨੂੰ ਮੇਰਾ ਛੋਟਾ ਜਿਹਾ ਮੈਸੇਜ ਆ ਕਿ ਉਹਨੇ ਕੀ ਕੀਤਾ ਨਾ ਯਾਰ, ਆਪਣਾ ਮੇਰੇ ਨਾਲਦਿਆਂ ਨੂੰ ਕਿਹਾ, ਮੇਰੇ ਨਾਲਦਿਆਂ ਨੂੰ ਰੋਸਟ ਵਾਲੀ ਵੀਡੀਓ ਭੇਜੀ ਕਿ ਇਹਨੂੰ ਕਹਿ ਵੀਡੀਓ ਡਿਲੀਟ ਕਰੇ, ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ। ਤੁਹਾਡਾ ਕੁਝ ਦੁਖਦਾ? ਕਮੈਂਟ ਮੈਨੂੰ ਆਉਂਦੇ,
ਸਹੀ ਗੱਲ ਆ, ਜਦੋਂ ਮਹਿਕ ਦਾ ਨਹੀਂ ਕੁਝ ਦੁਖਦਾ, ਲੋਕ ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਣ, ਉਹਨੇ ਬੇਸ਼ਰਮੀ ਧਾਰ ਹੀ ਲਈ ਆ, ਫੇਰ ਉਹਦੀਆਂ ਵੀਡੀਓਜ਼ ਕੌਣ ਡਿਲੀਟ ਕਰਵਾ ਸਕਦਾ। ਬਾਕੀ ਉਹ ਕੁੜੀ ਸਿਆਣੀ ਸੀ ਕਿ ਤੈਨੂੰ ਗਾਲਾਂ ਪੈਂਦੀਆਂ ਕਮੈਂਟਸ 'ਚ, ਤੂੰ ਉਹ ਵੀਡੀਓ ਡਿਲੀਟ ਕਰ ਦੇ।
ਚਾਹੇ ਮੇਰੀਆਂ ਵੀਡੀਓ ਤੇ ਲੋਕੀ ਕੀ ਬੁਰਾ ਚੰਗਾ ਬੋਲਦੇ ਨੇ ਹਨਾ, ਰੋਸਟ ਵਾਲੀਆਂ ਵੀਡੀਓ ਤੇ ਤੁਸੀਂ ਲਾ ਲਓ। ਹੁਣ ਰੋਸਟ ਦੁਨੀਆ ਤੇ ਮੇਰੀ ਇਕੱਲੀ ਤੇ ਤਾਂ ਵੱਜਦਾ ਨਹੀਂ ਕਿ ਮੈਂ ਵਲੋਗਿੰਗ ਕਰਦੀ ਆ, ਮੈਂ ਆਪਣਾ ਥੋੜਾ ਜਿਹਾ ਹੈਗੀ ਆ ਹਨਾ, ਫੇਮਸ ਆ ਲਾ ਲਓ ਤੁਸੀਂ ਵੀ, ਫੇਮ 'ਚ ਆਉਂਦੇ ਆ ਆਪਾਂ ਵੀ ਜਿਵੇਂ ਮੈਂ ਵਲੋਗਿੰਗ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਲਾ ਲਓ ਹੁਣ ਵਲੋਗਿੰਗ ਕਰਦੇ ਆ, ਜੋ ਵੀ ਕਰਦੇ ਆ, ਸਾਡੇ ਤੇ ਰੋਸਟ ਵੀ ਵੱਜਣਗੇ। ਹੁਣ ਮੈਂ ਇਕੱਲੀ ਤਾਂ ਹੈ ਨਹੀਂ, ਸਾਰੇ ਮੇਰੇ ਨਾਲ ਦੇ ਵਲੋਗ ਵਲੋਗਰ ਹੈਗੇ ਆ ਜਿਹੜੇ ਵੀ, ਚਾਹੇ ਇੰਸਟਾ ਤੇ ਆ ਮੇਰੇ ਨਾਲ ਦੇ, ਸਭ ਤੇ ਵੱਜਦਾ।
ਉਹੀ ਤਾਂ ਗੱਲ ਹੈ ਨਾ, ਤੇਰੇ ਨਾਲ ਦਿਆਂ ਤੇ ਵੱਜਦਾ। ਤੁਸੀਂ ਜਿਹੜੇ ਦਸ ਬਾਰਾਂ ਜਾਣੇ ਹੈਗੇ ਆ ਇੱਕੋ ਜਿਹਾ ਕੰਟੈਂਟ ਬਣਾਉਣ ਵਾਲੇ, ਉਹਨਾਂ ਤੇ ਹੀ ਵੱਜਣਗੇ ਨਾ ਰੋਸਟ ਵੀ। ਤੇ ਜੇ ਤੈਨੂੰ ਲੱਗਦਾ ਕਿ ਸਾਰਿਆਂ ਨੂੰ ਹੀ ਰੋਸਟ ਕੀਤਾ ਜਾਂਦਾ, ਇਹ ਫਿਰ ਤੇਰੀ ਗਲਤ ਫਹਿਮੀ ਆ।
ਠੀਕ ਆ, ਮੈਂ ਇਕੱਲੀ ਤਾਂ ਹੈ ਨਹੀਂ ਇੱਥੇ। ਮੈਂ ਕਹਿੰਦੀ ਆ ਨਾ, ਕੋਈ ਚੰਗਾ ਇਨਸਾਨ ਚੰਗੀ ਵੀਡੀਓ ਵੀ ਪਾ ਰਿਹਾ, ਹਰੇਕ ਦੀ ਵੀਡੀਓ ਤੇ ਤੁਸੀਂ ਲਗਾ ਸਕਦੇ ਹੋ ਕਿ ਕਿਸੇ ਨਾ ਕਿਸੇ ਨੇ ਬਕਵਾਸ ਕਰ ਹੀ ਜਾਣੀ ਹੁੰਦੀ ਹੈ।
ਠੀਕ ਆ ਨਾ? ਇੱਥੇ ਲੋਕੀ ਕਿਸੇ ਨੂੰ ਵੀ ਨਹੀਂ ਛੱਡਦੇ। ਇੱਥੇ ਮੈਂ ਇਕੱਲੀ ਤਾਂ ਹੈ ਨਹੀਂ ਵੀ ਮੇਰੇ ਤੇ ਰੋਸਟ ਹੁੰਦੇ ਆ।
ਇੱਥੇ ਤੂੰ ਬਿਲਕੁਲ ਗਲਤ ਆ ਕਿ ਚੰਗੇ ਲੋਕਾਂ ਤੇ ਵੀ ਰੋਸਟ ਵੱਜਦੇ ਆ, ਤੇ ਜੇ ਕਿਤੇ ਕਿਸੇ ਚੰਗੇ ਤੇ ਕੋਈ ਰੋਸਟ ਹੋ ਵੀ ਜਾਵੇ ਨਾ, ਉਹਦੇ ਤੋਂ ਕੋਈ ਉਹੋ ਜਿਹਾ ਕੰਟੈਂਟ ਬਣ ਵੀ ਜਾਵੇ ਜਿਹਤੇ ਰੋਸਟ ਹੁੰਦਾ, ਤਾਂ ਉਹ ਅਗਲੇ ਦਿਨ ਆ ਕੇ ਆਡੀਅੰਸ ਤੋਂ ਮਾਫੀ ਮੰਗ ਲੈਂਦਾ ਕਿ ਅੱਜ ਤੋਂ ਬਾਅਦ ਜੋ ਵੀ ਮੇਰੇ ਤੋਂ ਗਲਤ ਚੀਜ਼ਾਂ ਹੋਈਆਂ ਅੱਗੇ ਤੋਂ ਨਹੀਂ ਹੋਣਗੀਆਂ। ਤੇ ਉੱਥੇ ਫਿਰ ਲੋਕ ਛੱਡ, ਰੋਸਟਰਸ ਵੀ ਉਹਦਾ ਸਾਥ ਦਿੰਦੇ ਆ।
ਸੋ ਮੇਰਾ ਉਹ ਭੈਣ ਨੂੰ ਇਹੀ ਮੈਸੇਜ ਆ ਕਿ ਜੋ ਵੀ ਬੋਲਣਾ ਹੁੰਦਾ ਨਾ, ਫੇਸ ਟੂ ਫੇਸ ਬੋਲਿਆ ਕਰੋ, ਠੀਕ ਆ? ਨਾਲੇ ਤੂੰ ਗਈ ਵੀ ਮੇਰੇ ਕੋਲੋਂ ਦੀ ਸੀ, ਹਿੰਮਤ ਰੱਖਿਆ ਕਰੋ ਫੇਸ ਟੂ ਫੇਸ ਬੋਲਣ ਦੀ। ਉਹ ਸੀ ਯਾਰ ਕੋਈ, ਤੇ ਉਹਨੇ ਨਾ ਮੇਰੇ ਨਾਲ ਦਿਆਂ ਨੂੰ ਵੀਡੀਓ ਸੈਂਡ ਕੀਤੀ ਮੇਰੇ ਰੋਸਟ ਵਾਲੀ, ਤੇ ਉਹਨਾਂ ਨੂੰ ਕਹਿੰਦੀ ਕਿ ਇਹਨੂੰ ਮੈਂ ਨੂੰ ਕਹਿ ਵੀਡੀਓ ਡਿਲੀਟ ਕਰੇਗੀ, ਅਖੇ ਲੋਕੀ ਕਮੈਂਟ ਕਿਹੋ ਜਿਹੇ ਕਰਦੇ ਆ। ਉਹਦੀ ਇੰਨੀ ਨਹੀਂ ਹਿੰਮਤ ਪਈ, ਉਹਦੀ ਇੰਨੀ ਔਕਾਤ ਨਹੀਂ ਸੀ ਉਹ ਮੇਰੇ ਮੂੰਹ ਤੇ ਗੱਲ ਕਰੇ।
ਪਾਗਲੇ, ਉਹਦੀ ਔਕਾਤ ਨਹੀਂ, ਉਹ ਕਹਿੰਦੀ ਹੋਣੀ ਆ ਕਿ ਇਹੋ ਜਿਹੀ ਦੇ ਕੀ ਮੂੰਹ ਲੱਗਣਾ, ਕੀ ਪਤਾ ਅੱਗੋਂ ਕੀ ਬੋਲਣਾ ਤੇ ਕਿਤੇ ਮੈਨੂੰ ਵਲੌਗ 'ਚ ਵੀ ਨਾ ਲੈ ਲੇ। ਤੇ ਤੈਨੂੰ ਲੱਗਦਾ ਕਿ ਉਹਦੀ ਔਕਾਤ ਹੈ ਨਹੀਂ ਸੀ ਤੇਰੇ ਸਾਹਮਣੇ ਆਉਣ ਦੀ। ਪਤਾ ਨਹੀਂ ਇੰਨਾ ਓਵਰ ਕੌਨਫੀਡੈਂਸ ਆ ਕਿੱਥੋਂ ਜਾਂਦਾ।
ਪਿੱਠ ਪਿੱਛੇ ਤਾਂ ਜਣਾ ਖਣਾ ਹੀ ਬੋਲਦਾ ਫਿਰ। ਸੋ ਐਵਰੀਵਨ, ਪਿਆਰ ਕਰਨ ਵਾਲੇ ਵੀ ਬਹੁਤ ਜਾਣੇ ਆ, ਠੀਕ ਆ? ਅੱਜ ਖਾਸ ਮੈਂ ਟਾਈਮ ਕੱਢ ਕੇ ਇਹ ਵੀਡੀਓ ਤੇ ਇਹ ਉਹਨੂੰ ਰਿਪਲਾਈ ਦਿੱਤਾ ਹੈ, ਠੀਕ ਆ? ਕਿ ਜੇ ਭੈਣਾ ਤੈਨੂੰ ਇੰਨੀ ਕੋਈ ਤਕਲੀਫ ਹੈ, ਤੂੰ ਖੁਦ ਆਇਆ। ਪਹਿਲੀ ਗੱਲ ਤੂੰ ਡਿਲੀਟ ਦੀ ਗੱਲ ਕਰ ਰਹੀ ਹੈ, ਤੇਰਾ ਕੁਝ ਦੁਖ ਰਿਹਾ? ਐਵੇਂ ਜ਼ੁਬਾਨ।
ਹੋਰ ਗੱਲਾਂ ਦੀਆਂ ਗੱਲਾਂ, ਗੁੱਸਾ ਤਾਂ ਪੂਰਾ ਲੱਗਿਆ ਮਹਿਕ ਨੂੰ, ਤੇ ਗੁੱਸਾ ਸੱਚੀ ਗੱਲ ਦਾ ਹੀ ਲੱਗਦਾ ਹੁੰਦਾ।
ਇਹ ਫਿਰ ਡੋਰ ਲਪੇਟਣੀ ਔਖੀ ਹੋਣੀ ਹੈ।
ਨਹੀਂ, ਇਹ ਅੱਟ ਤੋਂ ਲਈ ਸੀ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ, ਮੈਨੂੰ ਬੜੇ ਜਣੇ ਬੋਲਦੇ ਆ,
ਕਿੰਨੀ ਬਹਾਦਰੀ ਦੀ ਗੱਲ ਆ ਹਨਾ।
ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ ਹੈ ਨਾ? ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ?
ਪਤੰਗ ਤਾਂ ਵੇਖ ਉਧਰ।
ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਦੀ ਉਹਨਾਂ ਦੀ ਰੋਟੀ ਚੱਲਦੀ ਏ।
ਪਹਿਲਾਂ ਤੂੰ ਆਪਣੀ ਤਾਂ ਚਲਾ ਲਾ, ਦਸ ਦਿਨਾਂ ਤੋਂ ਤੇਰਾ ਜ਼ੋਰ ਲੱਗਿਆ ਹੋਇਆ ਪੂਰਾ ਕਿ ਮੈਂ ਟਾਈਟਲ ਤੇ ਥੰਬਨੇਲ 'ਚ ਕੁਝ ਇਦਾਂ ਦਾ ਲਾਵਾਂ ਕਿ ਲੋਕ ਮੇਰੀਆਂ ਵੀਡੀਓਜ਼ ਦੇਖਣ, ਪਰ ਅਫਸੋਸ ਫਿਰ ਵੀ ਰੋਸਟਰਸ ਦੀਆਂ ਵੀਡੀਓ ਵੇਖ ਕੇ ਹੀ ਦੋ ਚਾਰ ਜਾਣੇ ਜਾਂਦੇ ਆ ਇਹਦੇ ਵਲੌਗਸ ਤੇ।
ਕਈਆਂ ਨੂੰ ਬੜੀ ਪੀੜ ਆ ਜਦੋਂ ਮੇਰੇ ਇੰਸਟਾਗ੍ਰਾਮ ਤੇ ਕਮੈਂਟ।
ਭਰਾ ਵੀ ਵਿਚਾਰਾ ਕਹਿੰਦਾ ਹੌਲੀ ਬੋਲ, ਕੋਠੇ ਤੇ ਸਪੀਕਰ ਤਾਂ ਤੂੰ ਆਪ ਲਾਈ ਬੈਠੀ ਆ। ਵੈਸੇ ਤੂੰ ਕਹਿੰਦੀ ਆ ਲੋਕਾਂ ਦੇ ਸਪੀਕਰ ਦੀ ਆਵਾਜ਼ ਸਾਡੇ ਘਰ ਤੱਕ ਆਉਂਦੀ ਆ।
ਸੋ ਇੱਕ ਗੱਲ ਹੋਰ, ਜਦੋਂ ਮੇਰੇ ਇੰਸਟਾਗ੍ਰਾਮ ਤੇ ਕਮੈਂਟ ਬੰਦ ਨੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਹੈ ਨਾ ਕਿ ਮੇਰੇ ਕਮੈਂਟ ਬੰਦ ਹੈ, ਕਿਉਂਕਿ ਮੈਂ ਇਹ ਚੀਜ਼ਾਂ ਮੈਂ ਟੈਨਸ਼ਨ ਫਰੀ ਆ ਕਮੈਂਟਾਂ ਤੋਂ, ਜਿਹੜੇ ਮਤਲਬ ਇੰਸਟਾ ਤੇ ਲਾ ਲਓ। ਇੰਸਟਾ ਤੇ ਨਾ ਇੱਕ ਗੱਲ ਇਹ ਵੀ ਹੈ ਕਿ ਜੇ ਕੋਈ ਚੰਗੀ ਤੋਂ ਚੰਗੀ ਵੀਡੀਓ ਪਾਏਗਾ ਨਾ, ਲੋਕਾਂ ਨੇ ਫਿਰ ਵੀ ਉਹਦੇ ਤੇ ਵੀ ਬਕਵਾਸ ਕਰੀ ਜਾਣਾ।
ਮੈਂ ਵੈਸੇ ਮੈਨੂੰ ਬਕਵਾਸ ਲੋਕਾਂ ਦੀ ਵਧੀਆ ਨਹੀਂ ਲੱਗਦੀ ਹੈਗੀ। ਆਪਾਂ ਇਸ ਗੱਲੋਂ ਇੰਸਟਾ ਰੀਜ਼ਨ ਇਹੀ ਹੈ ਕਿ ਆਪਾਂ ਬਕਵਾਸ ਖੁਣੋਂ ਹੀ ਬੰਦ ਕੀਤੇ ਹੋਏ ਆ ਆਪਣੇ ਕਮੈਂਟ। ਮੈਨੂੰ ਕੋਈ ਪੀੜ ਨਹੀਂ ਹੈਗੀ। ਸੋ ਜਿਹੜੀਆਂ ਵੀਡੀਓ ਤੇ ਰੋਸਟ ਹੁੰਦੇ ਹੁੰਦੇ ਆ ਲੋਕੀ, ਬਕਵਾਸ ਤੁਹਾਨੂੰ ਪਤਾ ਹੀ ਆ ਕਰ ਹੀ ਜਾਂਦੇ ਆ, ਹਨਾ? ਸੋ ਕਈਆਂ ਨੂੰ ਕਈਆਂ ਦਾ ਬੜਾ ਢਿੱਡ ਪੀੜ ਕਰਦਾ ਕਿ ਹਾਏ ਮੈਂ ਕਿਹਨੂੰ ਇਦਾਂ ਬੋਲ ਰਿਹਾ, ਹਾਏ ਮੈਂ ਕਿਹਨੂੰ ਇਦਾਂ ਬੋਲ ਰਿਹਾ।
ਤੇ ਪਾਗਲੇ, ਚੰਗੀ ਗੱਲ ਆ ਨਾ, ਉਹਨਾਂ ਨੂੰ ਫੀਲ ਹੁੰਦਾ ਕਿ ਮਹਿਕ ਦੀ ਇਨਸਲਟ ਹੋ ਰਹੀ ਆ ਤੇ ਉਹ ਤੈਨੂੰ ਸਮਝਾਉਂਦੇ ਆ, ਉਹ ਤੇਰਾ ਚੰਗਾ ਹੀ ਸੋਚਦੇ ਆ। ਇੱਥੋਂ ਹੀ ਤਾਂ ਪਤਾ ਚੱਲਦਾ ਕਿ ਦਿਮਾਗ ਨਾਮ ਦੀ ਚੀਜ਼ ਤੇਰੇ 'ਚ ਹੈ ਨਹੀਂ। ਫੇਮ 'ਚ ਆਉਣ ਤੇ ਡੀਫੇਮ ਹੋਣ 'ਚ ਫਰਕ ਹੁੰਦਾ।
ਸੋ ਇਸ ਕਰਕੇ ਵੀ ਅਸੀਂ ਜੋ ਵੀ ਮੈਂ ਕਰ ਰਹੀ ਹਾਂ ਨਾ, ਮੈਨੂੰ ਸਭ ਪਤਾ ਮੇਰੀ ਲਾਈਫ ਦਾ, ਠੀਕ ਆ? ਸੋ ਮੈਨੂੰ ਨਹੀਂ ਪਰਵਾਹ ਹੈਗੀ ਮੈਨੂੰ ਲੋਕੀ ਕੀ ਬੋਲਦੇ ਆ, ਕੀ ਨਹੀਂ ਬੋਲਦੇ। ਕਿ ਪਰਵਾਹ ਮੈਨੂੰ ਪਤਾ ਕਿਉਂ ਨਹੀਂ? ਕਿਉਂਕਿ ਮੈਨੂੰ ਪਤਾ ਇਹ ਕੰਮ ਲੋਕਾਂ ਦਾ ਬੋਲਣਾ ਹੁੰਦਾ, ਠੀਕ ਆ ਨਾ?
ਯਾ।
ਸਹੀ ਗੱਲ ਹੈ ਬੋਬੀ?
ਯਾ।
ਤੇ ਤੂੰ ਕੀ ਕਰੀ ਜਾਂਦੀ ਆ? ਤੂੰ ਵੀ ਤਾਂ ਬੋਲੀ ਜਾਂਦੀ ਆ। ਤੇ ਜੇ ਤੂੰ ਬੋਲ ਸਕਦੀ ਆ ਤੇ ਲੋਕਾਂ ਨੂੰ ਕੀ ਹੋਇਆ? ਲੋਕਾਂ ਦੇ ਕਿਹੜਾ ਮੂੰਹ ਬੰਨੇ ਆ? ਲੋਕ ਵੀ ਆਬਵੀਅਸਲੀ ਬੋਲਣਗੇ ਹੀ। ਬਾਕੀ ਹੁਣ ਤੂੰ ਹੈਗੀ ਆ ਪਬਲਿਕ ਫਿਗਰ ਤੇ ਪਬਲਿਕ ਤੈਨੂੰ ਕੁਝ ਵੀ ਬੋਲ ਸਕਦੀ ਆ।
ਹੂੰ ਸਹੀ ਗੱਲ ਹੈ।
ਆਉਣ ਵਾਲਾ ਟਾਈਮ ਦੱਸਦਾ ਹੁੰਦਾ।
ਬਾਕੀ ਯਾਰ ਜਿਹੜੇ ਪਿਆਰ ਕਰਦੇ ਆ ਨਾ, ਲਵ you ਆ ਉਹਨਾਂ ਨੂੰ। ਆਪਾਂ ਉਹਨਾਂ ਨਾਲ ਉਹ ਵੀ ਉਹ ਨਹੀਂ ਹਨਾ, ਬੁਲਾ ਰਹੇ ਸੀ ਆਪਾਂ ਨੂੰ, ਉਧਰ ਗਏ ਹੀ ਨਹੀਂ।
ਹੈ? ਕੌਣ?
ਉਹੀ ਉਧਰ ਮੇਗੇ ਆਪਾਂ ਗਏ ਨਹੀਂ ਸੀ ਉਹਨਾਂ ਘਰੇ ਸਾਹਮਣੇ ਘਰ ਦੇ ਬੁਲਾ।
ਕੋਈ ਨੀ, ਫਿਰ ਕਿਸੇ ਦਿਨ ਉਹਨਾਂ ਨੂੰ ਕਹਿ ਦੇ ਆਵਾਂਗੇ।
ਸੋ ਐਵਰੀਵਨ, ਆਪਣਾ ਉੱਥੇ ਅਸੀਂ ਮਿਲੇ ਸੀਗੇ, ਸੋ ਫੈਨ ਸੀ ਆਪਣੇ ਸੀਗੇ ਹਨਾ। ਸੋ ਸਾਨੂੰ ਬਹੁਤ ਜ਼ਿਆਦਾ ਕਾਹਲੀ ਸੀ ਯਾਰ, ਮੈਂ ਰਿਪਲਾਈ ਵਲੌਗ ਦੇ ਵਿੱਚ ਹੀ ਉਹਨਾਂ ਨੂੰ ਕਰ ਰਹੀ ਹਾਂ, ਤੇ ਇਸ ਕਰਕੇ ਅਸੀਂ ਮਤਲਬ ਕਿ ਵਾਪਸੀ ਤੇ ਉੱਥੇ ਨਹੀਂ ਮਿਲ ਸਕੇ ਤੁਹਾਨੂੰ ਹਨਾ, ਉਸ ਲਈ ਸੌਰੀ ਆ। ਫਿਰ ਜਦੋਂ ਕਿਤੇ ਗੇੜਾ ਵੱਜਾ ਜ਼ਰੂਰ ਨੈਕਸਟ ਟਾਈਮ ਆਪਾਂ ਮਿਲਾਂਗੇ।
ਫੈਨ ਮਿਲਣ ਨੂੰ ਤੂੰ ਬਹੁਤ ਵੱਡੀ ਸੈਲੀਬ੍ਰਿਟੀ ਆ ਨਾ। ਪਤਾ ਨਹੀਂ ਕੋਈ ਇਹਨੂੰ ਇਹਦੇ ਵਰਗਾ ਇੱਕ ਅੱਧਾ ਪਰਸਨ ਮਿਲ ਜਾਂਦਾ ਤੇ ਫਿਰ ਪੂਰੀ ਹਵਾ 'ਚ ਆ ਜਾਂਦੀ ਆ। ਪਹਿਲਾਂ ਤਾਂ ਇਹਦੇ ਉਸਤਾਦ ਤੇ ਫੈਨ ਦੇ ਫੜ ਕੇ ਜੁੱਤੀਆਂ ਲਾਓ।
Yeah, yeah, yeah.
ਸਹੀ ਗੱਲ ਆ ਨਾ?
ਹਮ
ਹਾਂ ਮਿੱਤਰੋ, ਉਹ ਨਹੀਂ ਲਾਉਣਾ।
ਹਾਂਜੀ।
ਬਸ ਕੈਂਡਲ ਨਹੀਂ ਲਾਉਂਦੇ ਆਪਾਂ, ਹੀ ਕੱਟ ਲਾਂਗੇ
ਲਾ ਲਓ, ਲਾ ਲਓ ਯਾਰ, ਹੈਪੀ ਮੈਰਿਡ ਲਾਈਫ।
ये क्या है?
ਲਾ ਲਓ ਯਾਰ, happy married life, married life.
Sonu, ਕਿਉਂ ਯਾਰ ਕੰਨਾਂ 'ਚ ਵੱਜਦੀ ਆ? ਥੋੜਾ ਜਿਹਾ ਹੌਲੀ ਬੋਲ ਲਾ। ਜਦੋਂ ਇਹ ਬੋਲਦੀ ਆ ਫਿਰ ਕਿਸੇ ਹੋਰ ਦੀ ਆਵਾਜ਼ ਨਹੀਂ ਸੁਣਦੀ।
ਚਾਰਾਂ ਦੇ ਗਰੁੱਪ ਵਿੱਚ ਬੱਲੇ ਵਾਲੀ ਇੱਕ ਹੋਰ ਟੰਗਿਆ ਗਿਆ।
ਸਾਈਡ ਤੋਂ।
ਇਹ ਕਰਨਾ ਤਾਂ ਜ਼ਰੂਰੀ ਸੀ ਨਾ, ਇਹਦੇ ਬਿਨਾਂ ਤਾਂ ਪਤਾ ਹੀ ਨਹੀਂ ਚੱਲਦਾ ਕਿ ਸੋਨੂ ਦਾ ਵਲੌਗ ਆ।
ਤੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਕੰਮ ਕਰਦੀ ਨੂੰ। ਅੱਜ ਦਾ ਮੇਰਾ ਵਲੌਗ ਵੀ ਵਿੱਚ ਰਹਿ ਗਿਆ
ਨਾ ਨਾ, ਇਹ ਟੈਨਸ਼ਨ ਨਾ ਲੈ, ਹੁਣ ਤਾਂ ਜੋ ਹੁੰਦਾ ਹੋਵੇ ਹੋ ਜੇ, ਪਰ ਵਲੌਗ ਨਹੀਂ ਤੇਰੇ ਰਹਿੰਦੇ।
ਗਿਆ ਤੇ ਹੁਣ ਮੇਰਾ ਇਰਾਦਾ ਹੋਇਆ ਪਿਆ ਵੀ ਅੱਜ ਮੈਂ ਇਹਨਾਂ ਨੂੰ ਸਰਪ੍ਰਾਈਜ਼ ਦੇਵਾਂ, ਕਿਉਂਕਿ ਅੱਜ ਰੋਜ਼ ਡੇ ਵੀ ਆ ਨਾ ਸਪੈਸ਼ਲ, ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਰੋਜ਼ ਡੇ।
ਆਪਣੇ ਵਰਗੇ ਆਪਣੇ ਫੈਨਸ ਨੂੰ ਰੋਜ਼ ਡੇ ਦੀਆਂ ਵਧਾਈਆਂ ਦੇਈ ਜਾਂਦੀ ਆ। ਬਹੁਤ ਬਹੁਤ ਹੋਰ ਵੀ ਮਹਾਨ ਦਿਹਾੜੇ ਆਉਂਦੇ ਆ, ਕਦੇ ਉਹਦੀਆਂ ਵਧਾਈਆਂ ਦਿੱਤੀਆਂ ਕਿਸੇ ਨੂੰ? ਤੇ ਫੇਰ ਕਹਿੰਦੇ ਆ ਕਿ ਸਾਡੇ ਤੇ ਰੋਸਟ ਹੁੰਦੇ ਆ।
ਤੇ ਅੱਜ ਮੈਂ ਆਪਣੇ ਹਸਬੈਂਡ ਨੂੰ ਫਲਾਵਰ ਦੇਣ ਲੱਗੀ ਆ, ਰੋਜ਼ ਕਿ ਰੈੱਡ ਰੋਜ਼। ਦੇਖੋ ਸੋਹਣੇ ਆ, ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗਿਆ।
ਦੱਸ ਦਿਓ ਕਮੈਂਟ ਕਰਕੇ, ਜੇ ਤੁਸੀਂ ਪਾਸ ਕਰੋਗੇ ਫੇਰ ਹੀ ਦੇਊਗੀ ਨਾ।
ਹੱਬੀ ਜੀ ਆ ਗਏ।
ਆ ਹਬੀ ਜੀ ਕਹਿਣਾ ਪੱਕਾ ਸੰਦੀਪ ਦੀ ਵਾਈਫ ਨਵੂ ਤੋਂ ਸਿੱਖਿਆ ਨਾ। ਇਸੇ ਲਈ ਤਾਂ ਕਹਿੰਦੇ ਆ ਕਿ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ ਵਲੌਗਰ ਇੱਕ ਦੂਜੇ ਨੂੰ ਕਾਪੀ ਕਰ ਕਰਕੇ ਹੀ ਬਣਦੇ ਆ। ਕਿੰਨੇ ਵਲੌਗਰ ਤਾਂ ਸੋਨੂ ਨੇ ਹੀ ਲਾਂਚ ਕਰਤੇ ਤੇ ਸਾਰੇ ਇੱਕ ਤੋਂ ਇੱਕ ਆ ਨਮੂਨੇ।
बात तो सही है।
ਆ ਜਾਓ ਹੁਣ, ਲਾ ਦੋ ਲਾ ਦੋ। ਵਿਚਾਰਾ ਥੱਕ ਗਿਆ, ਅੱਜ ਕੰਮ ਤੇ ਗਿਆ ਸੀ।
ਕਿਉਂ, ਇਹਦਾ ਮਤਲਬ ਕੀ ਇਹ ਪਹਿਲਾਂ ਕੰਮ ਨਹੀਂ ਸੀ ਕਰਦਾ? ਚੱਲ ਅੱਡ ਘਰ ਲੈਣ ਤੇ ਇੱਕ ਫਾਇਦਾ ਤਾਂ ਹੋਇਆ, ਤੇਰਾ ਹਸਬੈਂਡ ਵੀ ਕੰਮ ਕਰਨ ਲੱਗ ਪਿਆ, ਕਿਉਂਕਿ ਅੱਗੇ ਤਾਂ ਸੋਨੂ ਕੇ ਘਰੋਂ ਹੀ ਸਾਰਾ ਕੁਝ ਪੂਰਾ ਹੋ ਜਾਂਦਾ ਸੀ ਤੇ ਹੁਣ ਆਪਦੇ ਸਿਰ ਜ਼ਿੰਮੇਵਾਰੀਆਂ ਪੈ ਗਈਆਂ।
ਸਰਪ੍ਰਾਈਜ਼ ਆ ਤੁਹਾਡੇ ਲਈ। ਹੈਪੀ ਰੋਜ਼ ਡੇ।
ਇਹ ਕੌਣ ਲੈ ਕੇ ਆਇਆ ਸੀਗਾ? ਤੂੰ ਕਦੋਂ ਗਈ ਸੀ?
ਮੈਂ ਲੈ ਕੇ ਆਈ ਆ।
ਤੇਰਾ ਪਿੰਦਰ ਗਿਆ ਸੀਗਾ
ਆਏ ਦੱਸੋ ਕਿਵੇਂ ਲੱਗੇ?
ਹਨਾ?
ਤੁਸੀਂ ਤਾਂ ਨਹੀਂ ਲਿਆਏ ਮੇਰੇ ਵਾਸਤੇ, ਮੈਂ ਤਾਂ ਲੈ ਆਈ। ਕੀ ਲੈ ਕੇ ਆਏ ਹੋ? ਕੀ ਆ? ਹੈ ਚਾਕਲੇਟ।
ਬਸ ਖੁਸ਼।
ਖੁਸ਼ ਆ, ਪੂਰੀ ਖੁਸ਼ ਆ।
ਕੈਮਰਾ ਆਫ ਕਰਕੇ ਤਾਂ ਦਿੱਤੇ ਹੀ ਨਹੀਂ ਸੀ ਜਾਣੇ ਹਨਾ।
ਨਹੀਂ।
ਪਰ ਇਹ ਸਭ ਚੋਂਚਲੇ ਉਦੋਂ ਹੀ ਹੁੰਦੇ ਆ ਜਦੋਂ ਵਲੌਗ ਬਣਾਉਣੇ ਹੋਣ, ਕਿਉਂਕਿ ਤੁਹਾਨੂੰ ਕੋਈ ਕੰਟੈਂਟ ਵੀ ਤਾਂ ਚਾਹੀਦਾ ਹੁੰਦਾ।
ਭਾਂਡੇ ਧੋਤੇ ਨੇ ਤੇ ਮੇਰੇ ਹਸਬੰਡ ਜੀ ਕੱਟ ਰਹੇ ਨੇ। ਕੀ ਕਰ ਰਹੇ ਹੋ?
ਭੁਰਜੀ
ਭੁਰਜੀ ਬਣਾਉਂਗੇ।
ਹੂੰ।
ਵਿਚਾਰਾ ਹੁਣ ਸਾਰਾ ਕੰਮ ਤੇ ਲਾ ਲਿਆ। ਆਏ ਆ ਫਿਰ ਪੈਂਦੀ ਆ ਨਾ ਧੱਕ।
ਬਹੁਤ ਪ੍ਰਾਊਡ ਦੀ ਗੱਲ ਆ ਹਨਾ, ਘਰ ਵਾਲੀਆਂ ਤੋਂ ਵਲੌਗ ਚਲਵਾਉਣ ਦੇ ਚੱਕਰ 'ਚ ਕੰਮ ਵੀ ਆਪ ਕਰਨੇ ਪੈਂਦੇ ਆ ਹੁਣ।
ਹੁਣ ਮੈਂ ਰੋਟੀ ਬਣਾਉਣੀ ਆ। ਇਹ ਕਹਿੰਦੇ ਮੈਨੂੰ ਬਣਾਉਣੀ ਨਹੀਂ ਆਉਂਦੀ। ਲੈ ਚ ਕਦੇ ਘੱਟ ਹੁੰਦਾ, ਕਦੇ ਵੱਧ ਹੁੰਦਾ ਹੈ। ਚੱਲ ਕੋਈ ਨਾ, ਤੁਸੀਂ ਬਣਾ ਲਓ ਫਿਰ, ਫਿਰ ਮੈਂ ਖਾ ਲੂੰਗੀ।
ਮਤਲਬ ਸੋਨੂ ਤੇ ਤੂੰ ਇੱਕੋ ਜਿਹੀਆਂ ਹੀ ਆ, ਦੋਨਾਂ ਨੇ ਨਹੀਂ ਕਦੇ ਖਾਣਾ ਬਣਾਇਆ। ਚਲੋ ਖਾਣੇ ਦਾ ਕੀ ਆ, ਵਲੌਗ ਬਣਾਉਣੇ ਜ਼ਰੂਰੀ ਸੀ ਤੇ ਉਹ ਸਿੱਖ ਲਏ ਬਿਨਾਂ ਵਧੀਆ ਕੰਟੈਂਟ ਤੇ ਐਡੀਟਿੰਗ ਦੇ।
ਠੀਕ ਹੈ।
ਤਾਂ ਇਹ ਸਵੇਰੇ ਹੀ ਉਂਗਲਾਂ ਚੱਟੀ ਜਾਂਦੀਆਂ ਸੀ।
ਅੱਜ ਮੇਰੇ ਪਿੰਦਰ ਵਰਗੇ ਨੇ ਚੌਲ ਖਵਾਏ ਬਣਾ ਕੇ, ਤੇ ਖਾਂਦੇ ਹੋਏ ਪਤਾ ਸੀ ਸੀ ਕਰੀ ਜਾਣ।
ਮੈਨੂੰ ਲੱਗਦਾ ਤਵਾ ਗੈਸ ਤੇ ਰੱਖ ਕੇ ਹੀ ਭੁੱਲ ਗਈ। ਗਾਇਜ਼, ਇਹਨੇ ਨਾ ਤਵਾ ਕਦੋਂ ਦਾ ਗੈਸ ਤੇ ਰੱਖਿਆ ਹੋਇਆ। ਤੜਕਾ ਵੀ ਭੁੱਜ ਗਿਆ, ਗੇੜੇ ਸ਼ੇੜੇ ਵੀ ਕੱਢ ਲਏ, ਵਲੌਗ ਵੀ ਬਣਾ ਲਿਆ ਤੇ ਰੋਟੀ ਹਜੇ ਤੱਕ ਨਹੀਂ ਪਕਾਉਣ ਲੱਗੀ।
ਤੇ ਮੈਂ ਵੀ ਐਂ ਪਾਉਂਦੀ ਹੁੰਨੀ ਆ।
ਤੇਰਾ ਚਮਚਾ ਵੱਡਾ ਹੁੰਦਾ।
ਲੈ ਫੇਰ ਹੀ ਟੇਸਟ ਬਣਦਾ ਹੈ, ਪਤਾ ਵੀ ਲੱਗੇ ਵੀ ਖਾਧੀ ਹੈ ਚੀਜ਼।
ਇਹ ਟੇਸਟ ਬਣਦਾ।
ਖੋਖਲੀ ਜਿਹੀ ਨੀ ਨਾ ਬਣਾਉਂਦੀ ਮੈਂ।
ਕੋਕਲੀ ਨਹੀਂ ਬਣਨੀ।
ਲੈ ਮੈਂ ਰੋਟੀਆਂ ਸ਼ੁਰੂ ਕਰਾਂ ਬਣਾਉਣੀਆਂ।
ਚਲੋ ਗਾਇਜ਼, ਇਹਨਾਂ ਦਾ ਤਾਂ ਇਦਾਂ ਹੀ ਚੱਲਦਾ ਰਹਿਣਾ ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਆ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਵਧੀਆ ਵਧੀਆ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।